ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਭਦੌੜ ਬਾਈ ਗੋਰੇ ਕੋਲੇ ਆਏ ਆ। ਅੱਜ ਆਪਾਂ ਦੋ ਤੁਹਾਡੇ ਵਾਸਤੇ ਟੌਪ ਦੀਆਂ ਵਹਿੜਾਂ ਸੂਈਆਂ ਸਵਾਈਆਂ ਲੈ ਕੇ ਆਏ ਆ। ਕਿਹੜਾ ਸੂਆ, ਕਦੋਂ ਸੂਈਆਂ, ਕੀ ਮਗਰ ਆ, ਕੀ ਨਾਮ ਐਡਰੈਸ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਵੀਰੇ ਗੋਰੇ?
ਵਧੀਆ ਵੀਰੇ, ਠੀਕ ਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 87 ਤੋਂ 88 ਵੀਰੇ 043 ਵੀ।
ਪਿੰਡ ਜੀ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਰੋਡ ਤੇ ਆਪਣਾ ਘਰ ਆ ਬਈ।
ਓਕੇ ਜੀ। ਤੇ ਗੋਰੇ ਅੱਜ ਆਪਾਂ ਦੋ ਨਗ ਦਿਖਾ ਰਹੇ ਹਾਂ।
ਦੋ ਦਿਖਾ ਦਾਂਗੇ, ਕੱਲ੍ਹ ਵਾਲੀਆਂ ਵਿਕ ਗਈਆਂ ਸੀ ਯਾਰ।
ਓਕੇ, ਕੱਲ੍ਹ ਵਾਲੀਆਂ ਵਿਕ ਗਈਆਂ, ਇੱਕ ਵਿਕੀ ਖੜੀ ਹੈ, ਜਾਣੀ ਹੈ ਹਨਾ, ਜਿਹੜੀ ਆਪਾਂ ਪਾਈ ਸੀ।
ਹਾਂਜੀ।
ਚੰਗਾ ਰਿਸਪੌਂਸ ਰਿਹਾ ਕੱਲ।
ਹਾਂਜੀ ਹਾਂਜੀ, ਵਧੀਆ ਰਿਹਾ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਨੇ, ਇੱਧਰ ਆ ਜਾ ਵੀਰੇ, ਚੰਗੇ ਫੁੱਲ ਬਰੀਡ ਵਾਲੀ। ਇਹਦੇ ਬਰੀਡ ਬਾਰੇ ਇਹਦੇ ਬੋਲਣ ਦੀ ਲੋੜ ਨਹੀਂ ਹਨਾ।
ਬਹੁਤ ਬਰੀਡ ਆ ਬਾਈ।
ਤੇ ਵੀਰੇ ਕਦੋਂ ਸੂਈ ਆ ਇਹ ਗੋਰੇ?
ਇਹਨੂੰ ਹੋ ਗਿਆ 7-8 ਦਿਨ ਬਾਈ ਸੂਈ ਨੂੰ। ਪਹਿਲਾਂ ਮਾੜੀ ਜਿਹੀ ਭਾਲ ਕਰ ਗਈ ਬੱਚੀ, ਤਾਂ ਆਪਾਂ ਪਾਈ ਨਹੀਂ ਵੀਡੀਓ।
7 ਤੋਂ 8 ਦਿਨ। ਹੂੰ ਹੂੰ ਓਕੇ ਜੀ।
ਤੇ ਹੁਣ ਭਾਲ ਭੁਲ ਕੱਢ ਗਈ।
ਕੱਢ ਗਈ। ਤੇ ਕਿੰਨਾ ਹੁਣ ਬੌਲਾ ਰੈਡੀ ਹੈ ਥੱਲੇ?
ਮਾੜੀ ਜਿਹੀ ਇੱਧਰੇ ਤੇ ਹੈਗੀ ਬੇਬਲੂਣੀ ਜੀ।
ਹਟ ਜੂ ਇਹ ਤਾਂ।
ਹਾਂ, ਇਹ 26 ਕਿਲੋ ਨੈਟ ਹੋਊ ਬਾਈ ਹੁਣ ਦਾ ਤਿਆਰ।
ਕਿੰਨਾ ਬੌਲਾ ਵੀਰੇ? ਤੇ ਕਿੰਨਾ ਦੇ ਦੂਗੀ ਗੋਰੇ?
ਜੇ ਇਹਨੂੰ ਬਾਈ 35 36 ਦਾ ਮੋਬਾਈਲ ਦੇ ਦੂਗੀ ਯਾਰ।
ਬਾਕੀ ਦਾ ਸਾਈਜ਼ ਫੁੱਲ ਹਨਾ। ਮਗਰ ਕੀ ਆ ਗਿਆ?
ਉਹਦਾ 40 42, ਮਗਰ ਵੱਛੀ, ਉਹਦਾ 40 42 ਦਾ ਜੇ ਆਪਾਂ 35 36 ਦੱਸ ਕੇ ਦੇਵਾਂਗੇ।
ਲਿਆਓ। ਓਕੇ ਜੀ।
ਬਾਕੀ ਆਪਾਂ ਖੁਰਾਕ ਇਹਨੂੰ ਕੱਲ ਤੋਂ ਸ਼ੁਰੂ ਕਰੀ ਆ।
ਤੇ ਬਾਕੀ ਇੱਕ ਗੱਲ ਹੈਗੀ ਆ ਗੋਰੇ, ਆਪਦਾ ਜਾਣਕਾਰ ਬੰਦਾ ਨਾਲ ਕੋਈ ਲਿਆ ਸਕਦਾ।
ਹਾਂਜੀ,
ਤੇ ਬਾਈ ਲੇਖੇ ਮੁੱਕੇ ਪਿਆ ਹਨਾ,
ਫਾਰਮ ਵਾਲੀ ਵੱਛੀ ਜਿਹੜਾ ਨਵਾਂ ਫਾਰਮ ਪਾਉਣਾ ਬਾਈ, ਟੌਪ ਦਾ ਨਗੀਨਾ,
ਟੌਪ ਦਾ ਨਗੀਨਾ ਜਮਾ, ਤੇ ਰੰਗ ਪ੍ਰਿੰਟ ਇੱਕ ਨੰਬਰ, ਨਾੜਾ ਹਵਾਨੇ ਤੇ ਪੂਰੀਆਂ ਗੁੰਦੀ ਪਈ ਆ ਹਨਾ, ਕਿਤੋਂ ਨਹੀਂ ਖੁੰਝੀ ਵੀ ਵੱਛੀ।
ਜਿਵੇਂ ਪੀਡੀਐਫ ਦੇ ਮੇਲੇ ਦੇ ਹੁੰਦੇ ਉਹ ਚੀਜ਼।
ਮਸ਼ੀਨੀ ਚਵਾਈ ਕਰੋ, ਹੱਥੀ ਚਵਾਈ ਕਰੋ, ਖੁੱਚਾਂ ਤੋਂ ਤਾਂਹ ਵਾਲਾ ਹਵਾਨਾ ਕਰੋ ਜੀ ਚੈੱਕ। ਤੇ ਭੁੱਖ ਲੈਂਦੀ ਆ ਹਨਾ ਦੇਖ ਦੇਖ ਗੋਰੇ।
ਇਸ ਕੁਆਲਿਟੀ ਬੜੀ ਪਿਆਰੀ ਆ।
ਤੇ ਹੁਣ 26 ਕਿਲੋ ਜੇ ਕੋਈ ਬਾਈ ਮਿਲਣ ਲੱਗ ਜੇ ਨਿਕਲ ਜੂ।
ਹਾਂ, ਚਾਹੇ ਦੋ ਡੰਗ ਚੋਲੇ ਬਾਈ, ਤਿੰਨ ਡੰਗ ਚੋਲੇ, ਚਵਾਈ ਵਧੀਆ ਰੇਟਾ।
ਲੈ ਚਲੋ ਅੰਦਰ ਨੂੰ। ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ। ਕਿੰਨੇ ਦਿਨਾਂ ਹੋ ਗਏ ਵੀਰੇ ਸੂਈ ਨੂੰ?
7 ਦਿਨ ਹੋ ਗਏ ਸੀ ਬਾਈ।
ਤੇ ਜੇਰ ਜੂਰ ਕੰਪਲੀਟ?
ਓਕੇ, ਆਪਣੇ ਕੋਲ ਇੱਧਰ ਹੈਗਾ ਜੀ।
ਠੀਕ ਆ ਵੀਰੇ। ਤੇ ਗੋਰੇ ਹੁਣ ਫਿਰ 26 ਕਿਲੋ ਆਪਾਂ ਮਿਣ ਦਿਆਂਗੇ ਹੈ।
ਹਾਂ, 26 ਕਿਲੋ ਜਮਾ ਨੈਟ ਮਿਲਦਾ ਵੀ ਕੱਲ ਦਾ ਲਾਣਾ ਪਾਉਣ ਲੱਗਿਆ ਨਾ ਮੈਂ।
ਓਕੇ ਜੀ।
ਮਾੜੀ ਭਾਲ ਕਰ ਗਈ, ਭਾਲ ਕਰਕੇ ਮੇਰੇ ਮੈਂ ਕਿਹਾ ਫੀਡ ਬੰਦ ਕਰ ਦਈਏ।
ਆਹ ਦੇਖੋ ਜੀ। ਤੇ ਲੇਵਾ ਨਾ ਸੂਲ ਤੋਂ ਸਟਾਰਟ ਹੋ ਕੇ ਗਾਂਹ ਲੱਗਿਆ ਪਿਆ ਹਨਾ, ਮਾਰਦੇ ਦੋ ਦੋ ਧਾਰਾਂ ਵੀ ਫਿਰ। ਤੇ ਬਾਕੀ ਦੀ ਗੱਲ ਵੀਰੇ ਬਸ ਕੋਈ ਬਾਹਲੀਆਂ ਇਹਦੇ ਗੱਲਾਂ ਕਰਨ ਦੀ ਲੋੜ ਨਹੀਂ ਇਹਦੇ ਬਾਰੇ। ਆਹ ਦੇਖੋ ਜੀ, ਧਾਰਾਂ ਕਰਿਓ ਚੈੱਕ, ਦੇਖੋ ਜੀ।
ਬਾਕੀ ਹੱਥੀ ਚਵਾਈ ਵਾਲੀ ਵੀ ਹੈਗੀ ਆ। ਹਜੇ ਬੇਟ ਮਾੜੀ ਜਿਹੀ ਇਤਨੇ ਥਾਂ ਤੇ ਭਾਲ ਹੈਗੀ ਇਕੱਲੇ ਦੇ।
ਹੱਥੀ ਚਵਾਈ। ਓਕੇ ਜੀ, ਇਹ ਤਾਂ ਲੈ ਜਾਣੀ ਆ ਹੁਣ। ਆਹ ਦੇਖੋ ਜੀ, ਚਵਾਈ ਚੁਈ ਕਰੋ ਚੈੱਕ, ਇੱਕ ਨੰਬਰ। ਓਕੇ ਗੁਰੇ, ਓਕੇ ਵੀਰੇ। 26 ਕਿਲੋ ਜਿਹੜਾ ਮਰਜ਼ੀ ਬਾਈ ਕਹਿੰਦਾ ਮਿਣ ਕੇ ਲੈ ਜਾਓ, ਵੱਡੇ ਸਾਈਜ਼ ਦੀ ਆ ਗਈ, ਫੁੱਲ ਬਰੀਡ।
ਲੈ ਆ ਦੇਖ, ਅਜੇ ਤਾਂ ਪੋਲੀ ਪਈ ਆ।
ਹਜੇ ਤਾਂ ਫਿਰ ਆਪਣਾ ਵੀਡੀਓ ਬਣਾਉਣ ਦਾ ਟਾਈਮ ਵੀ 12 ਕੁ ਵਜੇ ਦਾ ਹੀ ਹੈ ਦੁਪਹਿਰੇ ਹਨਾ। ਤੇ ਗੋਰੇ ਫਿਰ ਇਹਦੇ ਪੈਸੇ ਕਿੰਨੇ ਆ ਵੀਰੇ?
ਪੈਸੇ ਤਾਂ ਯਾਰ 1,65,000 ਮੰਗਦੇ ਆ ਯਾਰ, ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਤੇ ਬਾਕੀ ਤਾਂ ਬਰੀਡ ਬੜੀ ਆ ਹਨਾ।
ਹਾਂ, ਬਾਕੀ ਵੱਡੀ ਛੋਟੀ ਨਾ ਮੰਨ ਕੇ
ਆਹ ਦੇਖੋ ਜੀ, ਵੱਡੀ ਬਰੀਡ, ਸੂਆ ਦੂਜਾ, ਮਗਰ ਵੱਛੀ, 26 ਕਿਲੋ ਬੌਲਾ ਰੈਡੀ, ਸਾਰੀਆਂ ਗੱਲਾਂ ਓਕੇ ਆ, ਜੇਰ ਜੱਪਾ ਕੰਪਲੀਟ, ਖੁੱਚਾਂ ਤੋਂ ਤਾਂਹ ਵਾਲਾ ਹਵਾਨਾ ਦੇਖੋ, ਬਰੀਕ ਵੇਂਜ ਦੇਖੋ ਇਹਦੇ ਲੇਵੇ ਦੇ ਉੱਤੇ।
ਬਾਕੀ ਜਿਹੜਾ ਯਾਰ ਅੱਪਰ ਕਾਰਡ ਵੀ ਪਤਾ ਦੱਸ ਦਾਂਗੇ ਹੁਣ।
ਓਕੇ, ਤੇ 1.65 ਚ ਮਾਨਤਾਨ ਹੋ ਜਾਊਗਾ?
ਕਰਦਾ।
ਤੇ ਹੁਣ ਆਪਾਂ 2 ਨੰਬਰ ਸਿੰਗਾਂ ਵਾਲੀ ਵੱਛੀ ਦੀ ਗੱਲ ਕਰ ਲਈਏ ਜੀ, ਕਿਹੜਾ ਸੂਆ ਇਹ?
ਇਹ ਵੀ ਦੂਜਾ ਸੂਆ।
ਦੂਜਾ ਸੂਆ, ਲਿਆਓ ਇਹਨੂੰ ਬਾਹਰ ਨੂੰ। ਤੇ ਇਹਦੇ ਮਗਰ ਵੱਛਾ?
ਇਹਦੇ ਮਗਰ ਬੱਚਾ ਜੀ।
ਓਕੇ ਜੀ, ਵੱਛਾ ਆ ਗਿਆ ਇਹਦੇ ਮਗਰ। ਤੇ ਬਾਕੀ ਦੀ ਗੱਲ ਸੂਆ ਦੂਜਾ, ਤੇ ਦੁੱਧ ਕਿੰਨਾ ਰੈਡੀ ਆ ਬਾਈ ਇਹਦੇ, ਕਿੰਨੇ ਦਿਨ ਹੋ ਗਏ?
ਇਹ ਹੋ ਗਏ ਹੁਣ 6-7 ਦਿਨ ਹੋ ਗਏ ਸੂਈ ਨੂੰ ਬਾਈ। ਇਹਦੇ ਥੱਲੇ ਹੋਊਗਾ 17-18 ਕਿਲੋ।
17-18 ਕਿਲੋ।
ਇਹ ਦੇ ਦੂ 24-25 ਕਿਲੋ ਮੌਜ ਨਾਲ ਬਰੀਡ ਵਾਲੀ ਗਾਂ ਬਾਈ ਇਹ।
24-25 ਕਿਲੋ, ਠੀਕ ਆ।
ਪਹਿਲੇ ਸਿੰਘ ਜ਼ਰੂਰ ਹੈਗਾ, ਬਿਮਾਰ ਘੱਟ ਹੋਊਗੀ।
ਬਾਕੀ ਤਾਂ ਮਾਰਦੀ ਨਹੀਂ ਕੋਈ, ਕੁਛ ਨਹੀਂ ਕਰਦੀ ਹਨਾ।
ਠੰਡੀ ਸੀਲ ਬਹੁਤ ਜ਼ਿਆਦਾ।
ਓਕੇ ਜੀ, ਲੈ ਚਲੋ।
ਮੈਂ ਇੱਥੇ ਹੀ ਬਹਿ ਜਾ ਕੋਲ ਬਹਿ
ਗੋਰੇ ਇਹਦੇ ਲੇਵਾ ਲੂਵਾ ਫਿਟਿੰਗ ਵਾਲਾ ਹਨਾ ਪੂਰਾ ਇਹਦਾ ਵੀ। ਲੈ ਚਲੋ ਅੰਦਰ, ਲੈ ਚਲੋ ਅੰਦਰ, ਮਾਰਾਂਗੇ ਧਾਰਾਂ ਇਹਦੇ ਨਾਲ ਜਾ ਕੇ। ਆਹ ਦੇਖੋ ਜੀ, ਫੇਸ ਚੰਗਾ ਤੇ ਕੁਆਲਿਟੀ ਇਹਦੀ ਵੀ ਵਧੀਆ ਤੇ ਰੰਗ ਪ੍ਰਿੰਟ ਵਾਲੀ, ਕੱਦ ਵਾਲੀ, ਮਗਰ ਵੱਛਾ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਗੋਰੇ ਫਿਰ ਧਾਰਾਂ ਮਾਰਦੇ ਆ ਵੀਰੇ ਇਹਦੀਆਂ ਵੀ?
ਧਾਰਾਂ ਮਾਰਦੇ ਨੇ।
ਓਕੇ ਜੀ, ਪ੍ਰਿੰਟ ਬਹੁਤ ਸੋਹਣੇ ਹਨਾ ਦੋਨੇ ਵੱਛੀਆਂ ਦੇ।
ਹਾਂ ਬਾਈ।
ਹਾਂ, ਐਵੇਂ ਕਹਿ ਦਈਏ ਮਨ ਖੁਸ਼ ਹੁੰਦਾ ਦੋਨਾਂ ਤੋਂ। ਐਂ ਮਰਾ ਲੂਗੀ ਵੀ ਧਾਰਾਂ।
ਆ ਦੇ ਲੈ, ਇੱਥੋਂ ਹੱਥ ਲਾਉਂਦਾ ਜਾ ਜੇ।
ਹਾਂ ਓਕੇ, ਸਿੰਗਾ ਸੁੰਗਾ ਦੀ ਤਾਂ ਕੋਈ ਇਹਨੂੰ ਪ੍ਰੋਬਲਮ ਨਹੀਂ।
ਉੱਥੇ ਚੱਲ ਕੈਮਰੇ ਕਰਕੇ ਕਰਦੀ ਸੀ।
ਆਹ ਦੇਖੋ ਜੀ, ਓਕੇ ਓਕੇ ਵੀਰੇ, ਠੀਕ ਆ ਵੀਰੇ।
ਲੈ। ਨਹੀਂ ਬਹਿ ਜਾ। ਥੋੜਾ ਕੈਮਰੇ ਜੱਟ ਜੇ ਕੁਛ ਨਹੀਂ ਕਹਿੰਦੀ।
ਨਹੀਂ ਨਹੀਂ, ਜਾਤ ਵਾਲੀ ਵੱਛੀ ਹੈ। ਚਲੋ ਜੀ, ਮਾਰ ਦੇ, ਨਿਆਣਾ ਪਾ ਲਓ ਜੀ।
ਮਾੜੀ ਰੱਸੀ ਪਾ
ਹਾਂ, ਨਿਆਣਾ ਪਾ ਲਓ, ਨਾਲੇ ਅਗਲੇ ਨੂੰ ਉਹ ਹੋ ਜਾਂਦਾ ਹਨਾ। ਤੇ ਕੁਆਲਿਟੀ ਵਧੀਆ। ਆਹ ਦੇਖੋ ਜੀ, ਬਾਕੀ ਦਾ ਮਗਰ ਵੱਛਾ। ਆਹ ਦੇਖੋ ਜੀ, ਨਿਆਣਾ ਆਪਾਂ ਪਾ ਲਿਆ। ਧਾਰਾਂ ਕਰੋ ਚੈੱਕ, ਹਲੋ ਤੁਹਾਡਾ ਅੰਗਾਂ ਵਾਂਗੂ ਖੜਕਦੀ ਆ ਹਨਾ।
ਇੱਕ ਨੰਬਰ ਚੋਣ ਚੂਣ ਦੀ ਗੱਲ ਤੇ ਹੁੰਦੀ ਯਾਰ ਬੈੜ ਆਪਣੀ।
ਕਿੰਨਾ ਹੁਣ ਰੈਡੀ ਦੱਸਿਆ ਵੀਰ ਆਪਾਂ?
17-18 ਕਿਲੋ ਮਿੰਟ ਤੇ ਆ ਬਾਈ।
ਓਕੇ, ਜਿਹੜਾ ਮਰਜੀ ਬਾਈ ਲੈ ਜਾਓ ਆਪਦੀ ਤਸੱਲੀ ਤੁਸੀਂ।
15 ਕਿਲੋ ਦੇ ਜੇ ਓਟ ਤੇ ਮੰਗਾ ਲੈ ਯਾਰ।
ਤੇ ਕਿੰਨਾ ਕੁ ਵੱਧ ਜੂਗੀ ਫਿਰ ਹੋਰ?
24 ਦੇ ਮੌਜ ਨਾ ਬਾਈ।
ਤੇ ਫਿਰ ਪੈਸੇ ਕਿੰਨੇ ਗੋਰੇ?
ਇਹਦਾ 72,000 ਰੁਪਏ ਲਵਾਂਗੇ ਬਾਈ ਯਾਰ।
72,000 ਚ ਮਾਨਤਾਨ ਹੋ ਜਾਊਗਾ?
ਕਰ ਦਾਂਗੇ, ਬਾਕੀ ਨਸਲ ਵਾਲੀ ਐ ਦੋਗਲੀ ਨਹੀਂ ਹੈਗੀ।
ਉਹ ਦਿਸੀ ਜਾਂਦੀ ਆ ਮਗਰ ਤੋਂ, ਬੈਕ ਸਾਈਡ ਤੋਂ ਲੇਵਾ ਦੇਖੋ ਇਹਦਾ।
ਪੈਟ ਪੂੜੇ ਦੀ ਦੇਖਣੀ ਸਾਫ।
ਓਕੇ ਵੀਰੇ, ਤੇ ਗੋਰੇ ਫਿਰ ਮਾਨਤਾਨ ਹੋ ਜੂ ਵੀਰੇ?
ਹਾਂ, ਕਰ ਦਾਂਗੇ ਯਾਰ। ਬਾਕੀ ਇਹਨੇ ਦੁੱਧਾਂ ਦੀ ਗਾਂ ਯਾਰ ਇੰਨੇ ਨਹੀਂ ਮਿਲਦੀ ਆ ਬਾਈ ਯਾਰ, ਆਪਾਂ ਨੂੰ ਪਤਾ ਹੀ ਆ।
ਤੇ ਠੀਕ ਆ, ਠੀਕ ਆ ਵੀਰੇ। ਤੇ ਨੰਬਰ ਬੋਲ ਦਿਓ ਬਾਈ ਫਿਰ।
ਨੰਬਰ 87 ਤੋਂ 88 ਵੀਰੇ 043 ਵੀ।
ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤੇ ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ, ਚੰਗੇ ਰਿਕਾਰਡ ਵਾਲੀਆਂ ਦਿਖਾਤੀਆਂ।
ਬਾਕੀ ਆਏ ਜਿਹਨੇ ਥਾਂ ਫਾਰ ਪਾਉਣਾ ਉਹਦੇ ਲਈ ਬਹੁਤ ਵਧੀਆ ਵੱਡੀ ਵੈੜ ਆ ਬਾਈ।
ਧੰਨਵਾਦ ਜੀ।